ਆਣੇ ਆ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਅਸੀਂ ਵੱਢ ਰਹੇ ਹਾਂ ਕਣਕ। ਲਓ ਜੀ ਮਿੱਤਰੋ, 826 ਵੱਢੀ ਜਾਂਦੇ ਆ ਤੇ ਆਜੋ ਦਿਖਾਉਣੇ ਆ ਤੁਹਾਨੂੰ 826 ਦਾ ਝਾੜ। ਝਾੜ ਕਹਿੰਦੇ ਝਾੜ ਨਿਕਲਦਾ ਪੂਰਾ ਵਧੀਆ, ਰੱਬ ਸੁੱਖ ਰੱਖੇ। ਗਾਂਹ ਨੂੰ 826 ਲਾਉਣੀ ਆ ਸਾਰੀ। ਐਤਕੀਂ ਲਾਈ ਆ 3 ਕਿੱਲੇ, ਗਾਂਹ ਨੂੰ 70 ਕਿੱਲੇ, 26 ਲਾ ਦਿਆਂਗੇ। ਹਾਂਜੀ, ਕੱਲ ਦੋਸਤੋ, ਕੰਬਾਈਨ ਲੱਗ ਚੁੱਕੀ ਆ ਮਿੱਤਰਾਂ ਦੇ ਤੇ welcome ਹੋ ਗਿਆ, ਜੀ ਆਇਆਂ ਨੂੰ ਤੁਹਾਡਾ। ਆਜੋ ਦਿਖਾਉਣੇ ਆ, 826 ਵੱਢੀ ਜਾਂਦੇ ਆ, ਕੀ ਝਾੜ ਨਿਕਲਦਾ ਦੱਸਦੇ ਆ, ਸਾਰੀ ਗੱਲਬਾਤ ਕਰਦੇ ਆ। ਜੁੜੇ ਰਹੋ ਲਾਈਵ ਦੇ ਨਾਲ। ਗੱਲਬਾਤ ਕਰਦੇ ਆ ਮੁੰਡੇ ਕੀ ਆਂਹਦੇ, ਚਿਹਰਿਆਂ ਤੇ ਖੁਸ਼ੀ ਲੱਗਦੀ ਆ ਮੈਨੂੰ। ਹਿੰਦ ਨਾਭਾ ਹਿੰਦ ਲੱਗੀ ਹੋਈ ਆ ਵੱਢਣ ਤੇ ਮੌਸਮ ਆ ਜਿਹੜਾ ਬੱਦਲਵਾਈ ਹਲਕੀ ਹਲਕੀ ਹੈਗੀ ਆ। ਕਿਵੇਂ ਆ ਮੁੰਡਿਓ, ਘੁੰਡੀ ਘਾਂਡੀ ਤਾਂ ਨਹੀਂ ਆਉਂਦੀ? ਚਲੋ ਮੁੰਡਿਆ ਤਾਹਾਂ ਹੋ ਜਾ ਗਾਹਾਂ, ਹੋ ਜਾ ਗਾਹਾਂ। ਦਿਖਾ ਦਈਏ ਆਪਾਂ ਆਪਣੇ YouTube friends ਨੂੰ। ਕਣਕ ਦਾ ਦਾਣਾ ਦੇਖੋ ਮੇਰੇ ਮਿੱਤਰੋ, ਪੈਣੀ ਚਾਹੀਦੀ ਆ
ਮੇਰੇ ਹਿਸਾਬ ਨਾਲ।
ਤੇ 826 ਵੱਢੀ ਜਾਂਦੇ ਜੀ, ਦੋ ਟਾਪੇ ਪੈਣਗੇ ਜਨਾ, ਤਿੰਨ ਪੈ ਜਾਣਗੇ।
ਆਹ ਸਾਰੀ ਪਈ ਇਧਰੋਂ। ਦੇਖਦੇ ਆ ਕਰਾਂ।
ਕਹੀ ਕਿੱਥੇ ਆ ਕਹੀ? ਉਹਨੂੰ ਫੜਾ ਦਿਆ ਕਰਾਂਗੇ ਲਾਈਵ ਕਰਕੇ ਨਾ, ਲਈ ਫਿਰਿਆ ਤੂੰ ਕੈਮਰੇ। ਵੱਢਣ ਦਾ ਕੋਈ ਤੁੱਕ ਨਹੀਂ, ਚੱਕਣੀ ਔਖੀ ਆ, ਵੱਢਣੀ ਸੌਖੀ ਆ।
ਦੇਖ ਲੈ ਚੜ੍ਹ ਕੇ।
ਮੈਂ ਚੱਕਣੀ ਸੌਖੀ ਆ, ਚੱਕਣਾ ਵੱਢਣੀ ਸੌਖੀ ਆ।
ਇੱਕ ਟਾਪੇ ਨਾਲ ਮੰਗਾ ਹੀ ਲੈਂਦੇ ਆ ਫਿਰ ਤੇ ਪਵਾ ਲਾਂਗੇ ਸਾਰੀ।
ਵੇਖਦੇ ਆ ਬਾਕੀ ਜੇ ਪੈ ਗਿਆ।
ਆਹ ਟਾਪਾ ਫੁੱਲ ਪੈ ਕੇ ਟਿੱਡੀ ਬੋਲ ਜੂਗੀ।
ਆਹ ਟਾਪਾ, ਦੋ ਟਾਪੇ ਪੈ ਜਾਣਗੇ।
ਉਹ ਕਹੀ ਲਿਜਾ ਕੇ ਵੱਢਣਾ।
ਲਾ ਲਾ ਉਹਨੂੰ ਯਾਰ ਤੂੰ।
ਹੈਂ?
ਕਹਿੰਦੀ ਆ ਇੱਥੇ ਆ ਜੋੜ ਕੇ ਕਰ।
ਉਹਨੂੰ ਕਹ ਕਹੀ ਚੱਕ ਲੈ ਇੱਧਰ ਨੂੰ।
ਗੱਲ
ਉਹ ਤੇ ਲਿਆ ਵੱਢ ਲਾਂਗੇ ਖਾਲ। ਚਾਚੇ ਨੂੰ ਮੈਂ ਕਿਹਾ ਨਾ ਵੱਢ ਯਾਰ, ਮੌਕੇ ਤੇ ਵੱਢ ਲਾਂਗੇ।
ਮਾਰਦੇ ਆ ਘੰਟੀ, ਮਾੜਾ ਜਿਹਾ ਰੁਕ ਜੀ ਘਰੇ।
ਬੱਲੀਆਂ ਵਾਲੀ ਛੱਡਦਾ ਫਿਰ।
ਬਸ ਘਰੇ ਰੁਕ ਜਾਓ ਇੱਕ ਵਾਰੀ, ਆਹ ਟਾਪਾ ਪਵਾ ਕੇ ਦੇਖਦੇ ਆ, ਫਿਰ ਤੁਹਾਨੂੰ ਦੱਸਦੇ ਆ ਤੇ ਕੱਲ੍ਹ ਨੂੰ ਵੱਢਾਂਗੇ ਬਾਕੀ ਦਾ, ਜੇ ਲੋੜ ਪਈ ਸੱਦ ਲਾਂਗੇ ਤੁਹਾਨੂੰ ਅੱਜ।
ਤੜਕੇ ਵੱਢਣੀ ਆ ਬਸ ਪਿਆ ਲਾਉਣ ਨੂੰ।
ਲਓ ਜੀ, 826 ਵੱਢੀ ਜਾ ਰਹੀ ਹੈ ਕਣਕ ਤੇ 3 ਕਿੱਲੇ ਵੱਢਣੇ ਆਪਾਂ ਤੇ ਦੇਖਦੇ ਆ ਕੀ ਝਾੜ ਨਿਕਲਦਾ।
ਤੜਕੇ ਕਹਿੰਦਾ ਚੱਲਦੇ ਚੱਲਦੇ ਟਾਈਮ ਲੱਗ ਜੂਗਾ ਤੇ ਫਿਰ ਦੂਜੇ ਪਾਵਾਂਗੇ। ਐਂ ਕਰ ਲਾਂਗੇ ਕੋਈ ਨੀ।
1.5 ਕਿੱਲਾ ਬਾਣ ਵੱਢਤਾ,
ਹਾਂ, ਐਂ ਕਰ ਲਾਂਗੇ।
ਠੀਕ ਆ ਨਾ ਝਾੜ ਤਾਂ?
ਐਂ ਦਾ 36 ਮਗਰ ਪਾ, 36 ਮਗਰ ਟਰਾਲਾ ਪਾਣਾ ਕਿਹੜਾ ਭਰਾਉਣਾ ਕੋਈ ਨੀ।
ਉਹ ਕਹੀ ਚੱਕ ਨਹੀਂ ਹਰਦੀਪ ਓਏ,
ਉਹ ਕਹੀ ਲਿਆਈ ਚੱਕ ਕੇ ਇਹਨੂੰ। ਮੈਂ ਜੱਸੇ ਤੇ ਅੱਗੇ ਆ ਬਾਬਾ ਜੀ ਟਰਾਲੀ ਲਿਆਉਣੀ
ਐਡਵਾਂਸ ਵਾਸਤੇ ਤਾਂ ਉਹੀ ਪੂਰੀ ਐਡਵਾਂਸ ਦਾ ਖਾਣੇ ਹੀ ਹੈ ਇਹ।
ਹੈਂ। ਹਾਂ,
ਨਹੀਂ, ਇਹਦੇ ਦਾਤੇ ਦੀ ਮਿਹਰ ਹੈ ਬਾਈ, ਇਹ ਝੋਨੇ ਵਾਂਗੂ ਤਾਂ ਝੋਨੇ ਵੇਲੇ ਗੋਣੀ ਹੈਗੀ ਇਕੱਲੇ।
ਇਸ ਵਾਰ ਤੇ ਇਹ ਆਪਾਂ ਵੱਢਦੇ ਵੀ ਇਸੇ ਨੂੰ ਹੁੰਦੇ ਆ ਪਹਿਲਾਂ। ਹਾਂ,
ਬੋਣੀ ਚੰਗੀ ਹੋ ਜਾਂਦੀ ਹੈ।
ਨਾ ਨਾ, ਵਧੀਆ ਮਾਂ।
ਇਹਦੀ ਆਇਆ ਨਾ ਅੰਮ੍ਰਿਤ ਵਾਲੀ ਗੱਲ, ਉੱਚਾ ਬਾਣ, ਪਾਣੀ ਝਰਦਾ ਗਾ ਥੱਲੋਂ ਬਗਲੋਂ ਪੋਲਾ ਰਹਿੰਦਾ ਬਾਣ ਥੱਲੋਂ। ਨਹੀਂ ਸਹੀ ਆ ਉਹਦੀ ਗੱਲ ਇਹ।
ਹਾਈਡਰਾ ਸੇਮ ਆਈ ਖੜੀ ਆ।
ਉੱਥੇ ਲੈ ਚੱਲ ਉੱਥੇ
ਉਹ ਬੰਦਾ ਲਿਆਂਦਾ, ਉਹਨੂੰ ਲਾਈਵ ਕਰਕੇ ਫੜਾ ਦਿਆ ਕਰਾਂਗੇ ਮੋਬਾਈਲ, ਆਪੇ ਲਈ ਫਿਰਿਆ ਕਰੂ ਨਾ।
ਲਾਈਵ ਨਾ ਕੱਟੀ।
ਲੀਹਾਲਾ ਵੜ ਦੇ ਕਿਤੇ ਢਿੱਡ ਇਕੱਠਾ ਹੋ ਜਾਂਦਾ।
ਉਹ ਅੰਗ ਪੈਰ ਬਾਹਲੇ ਹੱਲ ਚੱਕਰ ਆਏ ਨਾ।
ਕੱਲ ਤੋਂ ਆਉਣ ਵੜ ਜੂ, ਆਖੋ ਮੈਂ ਤੇਰੇ ਲੀਹਾ ਬਣਾਉਂਦੇ ਆ।
ਇੱਥੇ ਬੈਠ
ਕਿੰਨੀ ਲੋੜੀ ਤੋਂ ਪਤਾ ਲੱਗ ਜੂਗਾ।
ਆਹ ਟਾਪਾ ਪਾ ਕੇ ਪਾ ਲੱਗ ਮੇਰੇ ਹਿਸਾਬ ਨਾਲ ਪੁੱਛ ਲਓ ਟਾਪਾ ਦਾ।
ਤੇ ਸ਼ਾਮ ਦਾ ਟਾਈਮ ਹੋ ਚੁੱਕਿਆ, ਬੱਦਲਵਾਈ ਹੋ ਚੁੱਕੀ ਤੇ ਇੱਧਰ ਆਪਣੀ 826 ਵੱਢੀ ਜਾ ਰਹੀ ਆ। ਆਇਓ ਦਿਖਾਉਣੇ ਆ ਤੁਹਾਨੂੰ ਝਾੜ ਝੂੜ ਕੀ ਨਿਕਲਿਆ, ਕਿਵੇਂ ਆ ਦਾਣਾ ਪਾਣੀ। ਤੇ ਬਲੌਗਰ ਬਹੁਤ ਆ ਇੱਥੇ, ਇੱਕ ਬਲੌਗਰ ਉਹ ਜਾਂਦਾ ਉਧਰ ਔਰੇਂਜ ਸ਼ਰਟ ਵਾਲਾ। ਸਾਰੇ ਚੇਲੇ ਆਪਣੇ, ਇਹਨਾਂ ਨੂੰ ਚੈਨਲ ਸਾਰੇ ਆਪੇ ਚਲਾ ਕੇ ਦਿੱਤੇ ਹੋਏ ਆ।
ਉਹ ਪਿੱਤਰ ਵਾਲੇ ਚ
ਤੇ ਨਾਲ ਨਾਲ ਆਪਾਂ ਕਰਦੇ ਹਾਂ ਖੇਤੀਬਾੜੀ ਤੇ ਨਾਲ ਨਾਲ ਕਰਦੇ ਹਾਂ ਚੈਨਲ ਕੰਮ ਸਟਾਰਟ। ਰੱਬ ਸੁੱਖ ਰੱਖੇ। ਕੰਮ ਦੀਆਂ ਵੀਡੀਓ ਪਾਈ ਦੀਆਂ, ਗੰਦ ਮੰਦ ਆਪਾਂ ਪਾਉਂਦੇ ਨਹੀਂ ਹਨਾ।
ਗੰਨਾ ਤਿਆਰ ਆ
ਉਹ ਜਿਹੜਾ ਆਪਣਾ ਕੰਮ ਕਰਦੇ ਆ ਉਹੀ ਦਿਖਾਈ ਚੱਲੀਏ, ਉਹਨੇ ਵਾਧੂ ਆਪਣੇ ਕੋਲ ਕੰਮ ਦੀ ਘਾਟ ਨਹੀਂ ਹੈਗੀ। ਲੋਕ ਕਹਿੰਦੇ ਕੰਟੈਕਟ ਨਹੀਂ ਮਿਲਦਾ, ਕੰਟੈਕਟ ਹੀ ਆ। ਦੇਖੋ ਕਿੱਡਾ ਵਧੀਆ ਹੱਥੀਂ ਆਪਾਂ ਆਸਾ ਪਾਸਾ ਵੱਢਿਆ, ਆਹ ਮਸ਼ੀਨ ਵੱਢੀ ਜਾਂਦੀ ਹੈ, ਆਹ ਆਸਾ ਪਾਸਾ ਵੱਢਿਆ ਪਿਆ ਹਨਾ। ਰੋਜ਼ ਕੰਮ ਕਰਦੇ ਆ, ਰੋਜ਼ ਦਾ ਦਿਖਾਈ ਚੱਲ ਗਏ ਆਪਾਂ, ਉਹੀ ਬਹੁਤ ਹੋ ਜਾਂਦਾ।
ਉੱਥੇ ਲੈ ਜਾ ਉੱਥੇ।
ਉਹ ਵਿਚਾਲ ਦੇ ਖਾਲ ਤੇ ਲੈ ਜਾ। ਤੇ ਹਿੰਦ ਵਾਲਿਆਂ ਦੀ ਕੰਬਾਈਨ ਹੈ, ਹਿੰਦ 99 T 999। ਕਿਵੇਂ ਆ ਵਾਢੀ, ਕਮੈਂਟ ਕਰਕੇ ਦੱਸਿਓ ਮਾੜਾ ਜਿਹਾ, ਕਿੱਥੇ ਕਿੱਥੇ ਵੱਢ ਲਈ ਕਣਕ, ਕੀ ਝਾੜ ਨਿਕਲਦਾ। ਤੇ ਆਪਣੇ ਵੀ ਝਾੜ ਮੈਂ ਹੁਣ ਚੜ੍ਹਦਾ ਦੂਆ ਟਰਾਲੀ ਤੇ ਦਿਖਾਉਣੇ ਆ ਕੀ ਝਾੜ ਨਿਕਲਦਾ, ਕਿਵੇਂ ਨਿਕਲਦਾ, ਕਿਹੋ ਜਿਹਾ ਦਾਣਾ ਹੈ।
ਇਹ ਭਾਊ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਹੋ ਗਿਆ।
ਪਾਤਸ਼ਾਹ ਮਿਹਰ ਕਰੇ ਸਾਰਿਆਂ ਤੇ।
ਹੈ ਮੈਂ ਤੂੰ ਬੋਲੀ ਨਾ, ਉਹ ਬੋਲੀ ਜਾਂਦਾ।
ਇਹਦਾ ਐਂ ਦੇਖੀ ਜਾਂਦਾ।
ਨਹੀਂ ਡਰਦਾ, ਇੱਕ ਵਾਰੀ ਦੱਸਤਾ ਆਪਾਂ ਮੁੜ ਕੇ ਗਲਤੀ ਕਰਦੇ ਨਹੀਂ ਆਪਾਂ। ਆਹ ਦੇਖੋ ਦਾਣਾ ਜੀ 826 ਦਾ।
ਇੱਥੋਂ ਤੇ ਕੈਂ ਡੱਬੀ ਬਣਾ ਕੇ ਧਰ
ਵੈਲਡਿੰਗ ਕਰਕੇ ਨਾ। ਹਾਂ, ਮੈਂ ਵੀ ਇਹੀ ਸੋਚਦਾ ਜੀ, ਕਬਜ਼ਾ ਲੱਗਦਾ ਹੋਵੇ,
ਡੱਬੀ ਬਣਾ ਲੈਣੀ ਚੌੜ। ਇਹਦੇ ਪੈਰ ਟਿਕ ਜੇ ਭਲਾ
ਫਿਰ ਹਾਂ, ਫਿਰ ਜੋੜ ਦਾ ਡਰ ਨਹੀਂ।
ਕਬਜ਼ਾ ਨਟ ਲੱਗਦੇ ਹੋਣ,
ਨਹੀਂ ਨਹੀਂ, ਬਸ ਸਿੱਧਾ ਹੀ ਬੈਲ ਧਰ ਦੇਣੀ ਸੀ।
ਵੈਲਡਰ ਦੇ ਖੋਲਣੀ ਕਰਨੀ ਪੈਂਦੀ ਇਹ, ਉਹ ਕਈ ਵਾਰ ਖੋਲਣੀ ਪੈ
ਇਹ ਖੋਲਣੀ ਤੋੜੀ ਮਰੀ ਆਪਾਂ ਖੋਲਣੀ ਨਹੀਂ, ਆਪਾਂ ਟਰਾਲੀ
ਹਾਂ, ਆਪਾਂ ਟਰਾਲੀ 'ਚ ਬਸ
ਜਾਂਦੀ ਆ।
ਵਾਹਿਗੁਰੂ ਕਹਿ ਕੇ ਪੂਰੀ ਨਹੀਂ। ਹਾਂ, ਵੀ ਤੇਰੀ ਗੱਲ ਸਹੀ ਹੈ, ਵੀ ਕਰਦੇ ਨਾਲ
ਕਬਜ਼ਾ ਲੱਗ ਜੇ ਇੱਕ ਪਾਸੇ ਜਾਂ ਨਟ ਲੱਗ ਜਾ।
ਇੱਥੇ ਲੱਗ ਜੇ ਡੰਮੀ ਬਣਾ ਕੇ ਲਾ ਲੂੰਗੇ ਇੱਥੇ ਦੇ ਪਿਆ ਤੂੰ ਉਹਨਾਂ ਦੇ ਪੈਰ ਪੈਂਦਾ ਹੀ ਨਹੀਂ।
ਹਾਂ
ਐ ਹੁਣ ਜੇ ਕੋਦੇ ਨਾ ਇੱਕ ਜੋੜ ਪੱਟਣ ਵਾਲਾ ਰਹਿੰਦਾ ਨਾ ਇੱਥੇ।
ਹਾਂ,
ਇਹਦੀ ਭੈਣ ਦੇ ਲੰਨ ਵੜ ਗਿਆ। ਇਹ ਨਾ ਪਹਿਲਾਂ ਆਹ ਮੂੰਹ ਇਹਦਾ ਥੱਲੇ ਨੂੰ ਸੀਗਾ ਨੜ ਦਾ ਇੱਥੇ
ਸ਼ਬਦਾਂ ਤੇ ਕੰਟਰੋਲ ਕਰੋ।
ਇਹ ਤੇਰੇ ਲਾਈਵ 'ਚ ਚੜਦਾ ਹੀ
ਹੋਰ ਇਹਦਾ YouTube ਆ ਚੱਲੀ ਜਾਂਦੀ ਆ, Facebook ਹੁੰਦੀ ਹੁਣ ਤਾਂ ਮਾਰਦੀ ਚੱਕ ਕੇ।
ਤੇ ਦਾ ਬਾਬਾ ਜੀ ਮਿਹਰ ਹੈ। ਬਸ ਇਹਦਾ ਹੁਣ ਇਹ ਹੈ, ਹੁਣ ਇਹ ਕਣਕ ਦਾ ਦੇਖ ਲਿਆ ਵੀ ਇਹਨੂੰ ਬੱਲੀ ਦੇ ਮੋੜ ਤੋਂ ਥੋੜਾ ਜਿਹਾ ਪਹਿਲਾਂ ਜਿਵੇਂ ਆਹ ਨਹੀਂ ਮੂੰਹ ਕਰਨਾ ਇੱਥੇ ਕਟਾ ਦਿਓ।
ਹਾਂ, ਕਿਰਦੀ ਆ ਥੋੜੀ ਜਿਹੀ ਨਾ।
ਥੋੜੀ ਹਾਂ ਦਾਣਾ ਦਾਣਾ
ਫਿਰਦੀ ਆ ਇਹ।
ਹਾਂ, ਬੱਲੀ ਭੁਰਦੀ ਵਾਲੀ ਆ, ਭਾਵੇਂ ਝੋਨੇ ਦੀ ਬੱਲੀ ਨਹੀਂ ਭੁਰਦੀ ਹੁੰਦੀ ਐ ਤਾਂ।
ਮੈਂ ਕਿਹਾ ਆ ਕੇ ਦੇਖ ਕਹੀ ਕਿ
ਊਂ ਦਾਣਾ ਦੂਣਾ ਠੀਕ ਆ, ਵਧੀਆ। 826 ਦੀ ਵਾਢੀ ਹੋ ਰਹੀ ਹੈ ਜੀ। ਕਰ ਲਾ ਨੇੜੇ।
ਨਾ ਨਾ ਫੜ ਲੂਗੀ ਗੇੜਾ ਦੁਬਾਰਾ ਭਰ ਕੇ ਤਾਂ ਨਹੀਂ
ਸਾਰੀ ਵੱਢ ਕੇ
ਦਾਤੀ ਤੇਰੇ ਕੋਲ ਇੱਥੇ ਪਈ ਸੀ ਨਾ, ਆ ਟੂਲ ਚ ਹੀ ਪਾ ਦੇ ਤਾਂ ਉਰੇ ਪਰੇ ਭੋਲੇ ਜਾਂਗੇ।
ਬਾਟੀਆਂ ਇੱਧਰ ਲੈ ਜਾਣੀਆਂ ਯਾਰ, ਬਾਟੀਆਂ ਸੀਟਾਂ
ਹੈਂ, ਚਾਚੇ ਨੂੰ ਫੜਾ ਦਾਂਗੇ,
ਮੇਰੀ ਗੱਲ ਸੁਣ, ਜਿਹੜੀਆਂ ਬਾਟੀਆਂ
ਆਪਾਂ ਲੈ ਜਾਂਗੇ।
ਐਂ ਕਰਦੇ ਆ ਟਰੈਕਟਰ
ਟੂਲ 'ਚ ਪਾ ਦਿਓ, ਕੱਲ ਨੂੰ ਤੜਕੇ ਉੱਥੇ ਚਾਹੀਦੀ ਟਰੈਕਟਰ ਵਾਲੇ ਟੂਲ 'ਚ ਪਾ ਦਿਓ।
ਆਹੀ ਮੈਂ ਇੱਥੇ ਕਾਲੇ ਟਰਾਲੀ 'ਚ ਪਾ ਦੇ ਇੱਥੇ ਕਰ ਲਾਂਗੇ।
ਇੱਥੇ
ਓਹੋ,
ਆ ਟੂਲ ਕਾਹਦੀ ਜਿਹੜੀ
ਕੀ ਹੋ ਗਿਆ? ਵਾਟੀ ਰੱਖਣ ਨਹੀਂ ਆਇਆ, ਚੱਕਣ ਆ ਗਿਆ।
ਨਾ ਬਈ
ਆ ਕੀ ਕਰਦਾ ਉਹ?
ਤਿਲਕ ਗਈ ਤਾਂ
ਸਟੂਪਿਡ ਲੋਕ ਹੈ ਇਹ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਇੱਥੇ ਰੱਖ ਲਾ ਕਰਾਂ, ਬਾਅਦ ਚੱਕ ਲਾਂਗੇ ਕੁਛ ਨਹੀਂ।
ਹਾਂਜੀ।
ਪਾਣੀ ਧਾਣੀ ਪੀਵਾਂਗੇ ਨਾਲੇ। ਐਂ ਤਾਂ ਇਦਾਂ ਵੇ ਕੇ ਸਰਦਾ ਥੱਲੇ ਆ ਕੇ ਵੱਢਣੇ ਪੈਣਾ ਆਸਾ ਪਾਸਾ।
ਉਹਦਾ ਤਾਂ ਐਂ ਲੱਗਦਾ ਰੁੱਸ ਕੇ ਬੈਠਾ ਤੂੰ।
ਮੰਨਾ 10 ਮਿੰਟ ਬਹਿ ਕੇ ਜੱਸੇ ਨੂੰ ਉਹਨੂੰ ਕਹਿ ਕੇ ਆਇਆ ਕਾਲੇ ਨੂੰ।
ਟੈਂਪੂ ਤੇ ਬਾਂਦਰ ਬਿਠਾਉਣਾ, ਉਹ ਗੱਲ ਹੋ ਗਈ ਨਾ।
ਹੋਰ
ਕਾਲੇ ਨੂੰ ਮੈਂ ਕਹਿ ਕੇ ਆਇਆ, ਮੈਂ ਕਿਹਾ ਵੀ
ਥੋੜਾ ਜਿਹਾ ਮੈਨੂੰ ਦੇ ਦੀ ਓਏ।
ਤੂੰ ਤੇ ਬਾਂਦਰ
ਪਾਣੀ ਨਾਲ ਉਹ ਕਰਾਂਗੇ। ਲੈਣਾ ਗੁੜ ਬਾਈ?
ਜੋੜ ਲਿਆ ਤੈਨੂੰ 18 ਲੱਖ 18 ਲੱਖ ਤੇਰੇ ਅੱਖ ਨੂੰ ਮੋੜ ਦੇ।
ਹੈ ਹੈ ਥੋੜਾ
ਰਾਤ ਕਹਿੰਦਾ ਫੌਜੀ ਫੇਰ ਅੱਜ ਆਖੂ ਮੈਨੂੰ ਕਰ ਜਾ ਰੋਟੀ ਹੋਰ ਦੇ।
ਹੋਰ ਹੱਕ ਦੇ ਟਾਈਮ ਤਾਂ ਗੁੜ ਹੀ ਕੰਮ ਦਿੰਦਾ ਵੀ। ਥੋੜਾ ਜਿਹਾ ਭਰਦੇ ਆ, ਕੁਛ ਨਹੀਂ
ਭਰ ਲਾ ਯਾਰ, ਕੁਛ ਨਹੀਂ ਹੁੰਦਾ, ਵਿੱਚ ਹੀ ਜਾਣ ਦੇ।
ਇੰਨਾ ਦਾ ਫਿਲਟਰ ਲੱਗੇ ਹੋਏ ਆਪਣੇ।
ਇੰਨੇ ਕੁ ਤਾਂ ਦੂਜੀ ਲਾਈਨ ਹੋਈ ਹੈ। ਕਿਵੇਂ ਟੂਟੀ
ਬਾਹਰ ਕੱਟ ਹੈ। ਕਿਵੇਂ
ਹਾਂ ਬਾਟੀ ਦੇ ਦੇ ਨਾ।
ਮੈਂ ਜਾਣ ਦੇ।
ਕੁਛ ਨਹੀਂ ਹੁੰਦਾ, ਮਾਂਜਣ ਨੂੰ ਕਿਹੜਾ ਸੰਤ ਬੈਠਾ ਤੂੰ ਇਹ। ਜਾ ਵੀ ਟਰੈਕਟਰ
ਨਾ ਕੋਈ ਬਾਤ ਤੋਂ ਪਿਆ ਨਹੀਂ ਦੱਸਿਆ ਜਾ ਰਵਿੰਦਰ ਨੇ।
ਇੱਕ ਤਾਂ ਹਿੱਕ ਠਾਰ ਦੀ ਹੁੰਦੀ ਕਣਕਾਂ।
ਹਾਂ, ਢਿੱਡ ਦੇਖੀ ਉਹਦਾ ਭਾਨੇ ਦਾ ਆ ਝੋਲਾ ਚ ਪਾਣੀ।
ਹੋਰ ਕਿਵੇਂ ਠੀਕ ਰਿਹਾ ਦਰਵੇਸ਼ ਦੇ ਝਾੜ?
ਬਹੁਤ ਰੱਬ ਦਾ ਬਹੁਤ।
ਆਏ ਹਾਏ, ਮੇਰੀ ਚਾਹੀਦੀ ਆ ਰੱਬ ਦੀ ਕਿ ਨਹੀਂ।
ਨਾ ਨਾ, ਵਧੀਆ।
ਥੋੜਾ ਦਾਣੇ ਪਵਾ ਦਈਏ, ਦਾਤੀ ਨਾਲ ਲੈ ਆਓ। ਲਓ ਜੀ, 2 ਕਿੱਲੇ ਵਾਹਣ ਵੱਢਿਆ ਗਿਆ। ਟਰਾਲੇ 'ਚ ਇੱਕ ਟੱਪਾ ਹੋਰ ਪਊਗਾ। ਇਹ ਕਾਲਾ ਡਰਾਈਵਰ ਆ। ਕਿੱਥੇ ਰੱਖਾ ਖੜਾ ਰਹਿਣਾ।
ਮਾੜਾ ਜਿਹਾ ਕਰਨੀ, ਮਾੜਾ ਜਿਹਾ। ਰੁਕ ਕੇ। ਓਏ ਇੱਕ ਟਾਪਾ ਹੋਰ ਪਊਗਾ। ਚੱਲ। ਇਹ ਆਈ 826। ਨਾ ਨਾ, ਬਹੁਤ ਜਗ੍ਹਾ ਹੈ। ਡੇਢ ਟਾਪਾ ਪੈ ਜੂ, ਡੇਢ। ਓਏ ਹੋਏ ਹੋਏ, ਵੱਟਾਂ ਤੇ ਹੁਲਾਰਾ ਜਦੋਂ ਖਾਂਦੀ ਆ ਕਣਕ, ਛਣ ਛਣ ਕਰਦੀ ਆ। ਇਹ ਆ ਮਿੱਤਰਾਂ ਦੀ ਮੋਟਰ, ਸਮਾਲ ਮੋਟਰ। ਉਹ ਰੋਕ ਲੈ ਇੱਥੇ, ਰੋਕ ਲੈ ਕਰਾਂ। ਇੱਕ ਟਾਪਾ ਪੈ ਜੂਗਾ ਹੋਰ, ਇੱਕ ਟਾਪਾ ਹੋਰ ਪੈ ਜੂਗਾ। ਬਾ ਇੱਥੇ ਰੋਕ ਲਾ ਕਰਾਂ। ਆਉਣ ਦੇ, ਆਉਣ ਦੇ, ਆਉਣ ਦੇ। ਸੋਹਣਾ ਨਿਖਾਰ ਹੈ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਮੱਖੀ ਨਹੀਂ, ਕੋਈ ਕੁਝ ਹੋਰ ਨਹੀਂ, ਕਿਉਂਕਿ ਕਣਕ ਬਿਲਕੁਲ ਆ ਚੁੱਕੀ ਹੈ। ਬਹੁਤ ਲੋਕ ਹਰੀ ਕਣਕ ਵਢਾਈ ਜਾਂਦੇ, ਮੱਖੀ ਬਹੁਤ ਆ ਰਹੀ ਹੈ। ਤੇ ਇਹ ਕਣਕ ਬਹੁਤ ਵਧੀਆ ਆਈ ਹੋਈ ਹੈ, ਦਾਣਾ ਕਿਰਦਾ ਬੱਲੀਆਂ ਚੋਂ ਇਹਦਾ। ਦਾਣੇ ਦਾ ਸਾਈਜ਼ ਦੇਖੋ, ਬਹੁਤ ਵਧੀਆ। 826 ਕਣਕ ਹੈ ਇਹ, ਬਹੁਤ ਸੋਹਣਾ ਝਾੜ ਨਿਕਲ ਰਿਹਾ। ਆਪਾਂ 3 ਕਿੱਲੇ ਵਢਾਵਾਂਗੇ ਤੇ ਆਹ ਟਰਾਲਾ ਪੂਰਾ ਭਰ ਜੂ। ਪਊਆ ਟਾਪਾ, ਇੱਕ ਡੇਢ ਟਾਪਾ ਲੈ ਪੈ ਜੂ।
ਐਂ ਕਰ ਦੇਣਾ ਕਿ ਆ ਇੱਥੋਂ ਐਂ ਕਰ।
ਕਹੀ ਕਹੀ ਫੜ ਕੇ ਦੋ।
ਰਾਜੂ ਓਏ, ਆ ਕਹੀ ਫੜਾ ਕੇ ਦੇਈਂ ਓਏ। ਸੈੱਟ ਜੇ ਕਰ ਲਾ ਚੰਗਾ।
ਇੱਥੇ ਆਊਗਾ ਤੂੰ ਤੇਰਾ।
ਐਂ ਕਰ ਲੈ, ਪਵਾ ਲਾਂਗੇ ਚੱਲ।
ਆਹ ਤਾਂ ਇੱਥੇ ਹੀ ਪੈ ਜੂ, ਮਗਰ ਹੀ ਪੈ ਜੂ ਤਾਂ। ਆਉਣ ਦੇ ਗਾਹਾਂ, ਆਉਣ ਦੇ। ਬਾਹਰ ਰੱਖ ਦੇ।
ਨਿੱਕਾ ਆਉਂਦਾ ਆ ਸਾਰੇ ਪਾਸੇ ਆਇਆ ਹੈ। ਇਹ ਬਲੌਗਰਾਂ ਦਾ ਖੇਤ ਵੱਜਿਆ ਕਰੂ, ਬਲੌਗਰਾਂ ਦਾ। ਕੰਬਾਈਨ ਇੱਕ ਆ, ਤਿੰਨ ਬਲੌਗਰ ਆ। ਬਲੌਗਰ ਵੀ ਕਰੀਦੀ ਆ, ਕੰਮ ਵੀ ਕਰੀਦਾ। ਚੱਲ ਬਈ ਚੱਲ ਮੁੰਡਿਆ, ਟਾਈਮ ਨਾਲ ਵਿਹਲੇ ਹੋ ਗਏ। ਹਿੰਦ ਨਾਭਾ ਹਿੰਦ। ਇੱਕ ਆ ਖੜਾ, ਇੱਕ ਉਹ ਖੜਾ। ਬਲੌਗਰੋ, ਦਾਤੀ ਚੱਕ ਲਓ। ਓ ਬਲੌਗਰੋ, ਨੈਟਵਰਕ ਛੱਡਤਾ ਹੁਣ ਤਾਂ ਬਸ। ਇੱਕ ਰੀਲ ਪਾਤੀ, ਇੱਕ ਰੀਲ ਹੋਰ ਆ ਗਈ ਮੇਰੇ, ਆਮਦ ਆ ਗਈ ਇੱਕ ਹੋਰ, ਆਮਦ ਆ ਗਈ ਇੱਕ ਹੋਰ। ਹਾਂ ਓਏ ਜਿੰਦਰਾ, ਇੱਕ ਰੀਲ ਤਾਂ ਪਾਤੀ ਮੈਂ, ਪਾਈ ਆ, ਦੇਖ ਲਈ। ਇੱਕ ਰੀਲ ਹੋਰ ਪੈਣੀ ਆ, ਆਮਦ ਆ ਗਈ ਹੁਣ ਮੇਰੇ ਕੋਲੇ, ਦਿਮਾਗ ਕੰਮ ਕਰ ਗਿਆ। ਨੈਟ ਨਹੀਂ ਇੱਥੇ ਕੰਮ ਕਰਦਾ, ਨੈਟ ਇੱਕ ਹੀ ਚੱਲੂ ANAKH। ਬਲੌਗਰ ਤੇ ਬਲੌਗਰ ਚੜਿਆ ਫਿਰਦਾ, ਬਲੌਗਰਾਂ ਦਾ ਖੇਤ ਵੱਜਿਆ ਕਰੂ, ਹੈ ਨਾ ਓਏ।
ਉਹ ਰੀਕਨੈਕਟ ਹੋ ਗਿਆ। ਮੈਂ ਜੱਸੇ ਨੂੰ ਆਖਿਆ, ਮੈਂ ਕਿਹਾ ਤੂੰ ਕਹਿ ਵੀ ਜੇ ਕੋਈ ਪੁੱਛੇ ਵੀ ਕਿਹਦੇ ਵੱਢਣੀ ਆ, ਤੇ ਤੂੰ ਕਹਿ ਦੇ ਵੀ ਉਹਨਾਂ ਨੂੰ ਪਤਾ ਹੈ। ਕੰਪਿਊਟਰ ਦਾ ਉਹ ਖੜਿਆ ਹੁੰਦਾ।
ਹੋ ਦਿਓ ਗੇੜਾ, ਪਾਈਆ ਬਣ ਰਿਹਾ ਹੁਣ ਤਾਂ ਯਾਰ।
ਕੀ ਕਹਿੰਦਾ?
ਕਹਿੰਦਾ ਗੇੜਾ ਦੇਣਾ, ਗੇੜਾ ਮੈਂ ਡੀਜੇ ਤੇ ਦੇਣਾ।
ਯਾਰ ਪ੍ਰਧਾਨ ਜੀ ਉਹ ਦਾਣਾ ਤਾਂ ਚੰਗਾ ਸੁੱਖ ਨਾਲ।
ਹਾਂ ਵਧੀਆ।
ਹੈਂ?
ਠੀਕ ਹੈ ਤਾਂ। ਕਦ YouTube ਤੇ Facebook ਤੇ?
ਫੇਸਬੁੱਕ ਤੇ ਹੀ ਰੀਕਨੈਕਟ ਹੋਣ ਲੱਗ ਗਿਆ।
ਅੱਛਾ।
ਕਿ ਨੈਟ ਮੁੱਕ ਗਿਆ?
ਫਲਾਈਟ ਮੋਡ ਕਰਕੇ ਔਨ ਕਰ ਦੇ। ਫਲਾਈਟ ਆਫ ਕਰਕੇ ਔਨ ਕਰ ਦੇ।
ਇੱਥੋਂ ਚੱਲ ਪਊ।
ਹਾਂ, ਔਨ ਕਰਕੇ ਆਫ ਕਰ ਦੇ।
ਲਓ ਜੀ, ਕਣਕ ਆਪਣੀ ਵੱਢੀ ਗਈ 826 ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿੰਨੇ ਵੀ ਆਪਣੇ ਲਾਈਵ ਤੇ ਆਏ ਆ। ਤੇ ਅੱਜ 826 ਵੱਢੀ ਆ, ਕੱਲ ਨੂੰ 222 ਦੱਸਾਂਗੇ ਕਿਵੇਂ ਝਾੜ ਨਿਕਲਿਆ, ਕੀ ਝਾੜ ਨਿਕਲਦਾ ਹੈ।
ਉੱਥੇ ਡੱਕੇ ਵੱਢਣ ਜਾਂਦੇ ਨੇ।
ਤੇ ਉਹ ਮਾੜਾ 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 ਮੋਟਾ ਛੱਡਦੇ ਆ, ਕਿਉਂ ਆਖੇ ਨਾ ਆ ਜੂਗਾ।
ਆ ਗਿਆ ਪਰਮਵੀਰ, ਆ ਗਿਆ ਪਰਮਵੀਰ, ਦੁਬਾਰੇ ਆਇਆ ਪਰਮਵੀਰ। ਪਰਮਵੀਰ ਇਧਰੋਂ ਰੀਕਨੈਕਟ ਹੋ ਗਿਆ ਸੀ, ਦੁਬਾਰੇ ਉਹ ਕਰਿਆ।
ਇਹ ਕਿੱਥੋਂ ਬਾਈ ਪਰਮਵੀਰ?
ਇਹ ਹੈਗਾ ਜੀ ਕੈਨੇਡਾ ਤੋਂ ਪਰਮਵੀਰ ਬਾਠ, ਪਰਮਵੀਰ ਸਿੱਧੂ ਜਾਈ।
ਅੱਛਾ ਠੀਕ ਹੈ, ਕੈਨੇਡਾ ਤੋਂ ਬੈਠੇ ਇੰਡੀਆ ਦੀ ਉਹ ਦੇਖ ਰਹੇ ਹੈ ਵੀਡ ਕ੍ਰੋਪਿੰਗ।
ਹਾਂ, ਮੀਟ ਕਰਾਪਿੰਗ ਲੈ ਹਾਂ ਆ ਗਿਆ ਮੁੰਡਾ। ਵਧੀਆ ਵਧੀਆ, ਹੋਰ? ਆਹ ਦੇਖ, ਅੱਜ ਤਾਂ ਸਿਲੰਡਰਾਂ ਵਾਲਾ ਬਣਿਆ ਫਿਰਦਾ, ਗੈਸ ਸਿਲੰਡਰ ਵਾਲਾ ਬਣਿਆ ਫਿਰਦਾ। ਵਧੀਆ। ਕਿੱਧਰ ਖਿੱਚਦਾ ਟਰਾਲਾ ਅੱਜ?
ਉਹ ਕਿੰਨੇ ਕੁ ਛੱਡਦੇ ਆ, ਮੈਂ ਵੀ ਆਵਾਂ।
ਅੱਛਾ, ਨਹੀਂ ਇਹ ਤਾਂ ਇੱਧਰ ਗੱਲ ਕਰੀ ਜਾਣਾ ਡੱਕੇ ਵੱਢਣ ਖਾਤਰ। ਨਹੀਂ ਨਹੀਂ ਨਹੀਂ, ਇਹ ਡੱਕੇ ਵੱਢਣ ਖਾਤਰ
ਤੂੰ ਸੱਦ ਲਾ ਬਾਈ, ਤੇਰੇ ਕੋਲੇ ਆ ਜਾਂਗੇ। ਹੋਰ ਸੁਣਾਓ ਕੀ ਹਾਲ ਚਾਲ ਆ? ਮੈਂ ਇੱਧਰ ਬਾਜ ਮਾਰਦੇ, ਮੈਂ ਕਿੰਨੇ ਕੁ ਛੱਡਦਾ ਆਸੇ ਪਾਸੇ ਅਸੀਂ ਆ ਜਾਈਏ ਕਿ ਲੋੜ ਹੀ ਨਹੀਂ ਆਉਣ ਦੀ।
ਉਹ ਡੱਕੇ ਵੱਢਦੇ ਫਿਰਦੇ ਸੀ ਨਾ। ਵਧੀਆ ਯਾਰ, ਐਵੇਂ ਗੱਪ ਕੋਈ ਮਾਰੀ ਜਾਵੇ ਜਾਂ ਕਿਸੇ ਦੇ ਏਰੀਏ 'ਚ ਘੱਟ ਵੱਧ ਦਾ ਕੀ ਕਹਿਣਾ ਆ।
ਸਹੀ ਹੈ, ਚੱਲ ਠੀਕ ਆ।
ਵੀ ਮੰਨ ਲਾ ਵੀ ਸਾਡੇ ਪਿੰਡ ਇੱਕ ਬੰਦਾ 68 ਮਣੀ ਵੀ ਤੋਲ ਕੇ ਆਇਆ ਕੰਡੇ ਤੇ, ਤੇ ਹਾਂ ਮਤਲਬ 62 ਮਣ 63 ਮਣ ਵੀ 60 ਤੋਂ ਉੱਤੇ ਦਾ ਰਹਿਣਗੇ ਹੀ।
ਸੋਹਣਾ ਸਮਾਂ ਸੋਹਣਾ ਲੱਗਿਆ।
ਮੌਸਮ ਜਾਂ ਠੰਡਾ ਜਿਹਾ ਰਿਹਾ ਤੇ ਬਚਤ ਰਹੀ ਆਪਣੇ ਆਹ ਏਰੀਏ ਦਾ, ਆਪਣੇ ਕੋਈ ਗੜਾ ਕਾਕੜਾ ਕੁਛ ਨਹੀਂ ਹੋਇਆ। ਦਾਣੇ ਦਾ ਸਾਈਜ਼ ਵੀ ਠੀਕ ਆ, ਦੇਖ ਤੈਨੂੰ ਪਤਾ ਨਹੀਂ ਕਿਵੇਂ ਦਿਖਦਾ ਹੋਊਗਾ, ਵੀ ਸਹੀ ਆ। ਹੂੰ।
ਆਵਾਂ ਰਾਜੂ? ਰਾਜੂ ਕੱਲੇ ਹੀ ਵਾਧੂ ਐ ਇਸ ਵੇਲੇ, ਰਾਜੂ ਰਾਜੂ ਹੋਈ ਵੀ ਐ।
ਹੋਰ ਤੇਰਾ ਠੀਕ ਆ ਕੰਮ ਧੰਦਾ? ਬਾਲ ਬੱਚੇ ਪਰਿਵਾਰ?
ਉਹ ਆ ਗਿਆ ਰਾਜੂ ਦਾ ਬਾਈ।
ਅੱਛਾ, ਐਂ ਕਰਕੇ ਲਾਉਂਦੇ। ਹੁਣ ਲੋਕਲ ਲੋਕਲ ਹੀ ਚਲਾਦਾ ਕੰਮ ਹੈ।